ਹਾਂਜੀ ਭਾਜੀ, ਇੱਕ ਸਵਾਲ ਹੈ, ਉਸਦਾ ਜਵਾਬ ਦੇਣਾ ਹੈ। ਕਾਲਾ ਘੋੜਾ ਚਿੱਟੀ ਸਵਾਰੀ, ਇੱਕ ਉਤਰੇ ਦੂਜੇ ਦੀ ਵਾਰੀ। ਲਓ ਜਵਾਬ ਇਹਦਾ। ਕਿਹੜੀ ਚੀਜ਼ ਹੈ? ਕਾਲਾ ਘੋੜਾ ਚਿੱਟੀ ਸਵਾਰੀ, ਇੱਕ ਉਤਰੇ ਦੂਜੇ ਦੀ ਵਾਰੀ। ਕਾਲਾ ਘੋੜਾ ਕਿਹੜਾ ਹੈ ਤੇ ਚਿੱਟੀ ਸਵਾਰੀ ਕਿਹੜੀ ਹੈ?
ਇਹ ਮੇਰੇ ਹਿਸਾਬ ਨਾਲ ਚਰਖਾ ਨਹੀਂ ਕੱਤਦੇ ਹੁੰਦੇ।
ਨਹੀਂ, ਚਰਖਾ ਨਹੀਂ ਗਾ।
ਉਹ ਉੱਤੇ ਬਿੰਨਾ ਜਿਹਾ ਲਾਉਂਦੇ ਹੁੰਦੇ।
ਨਹੀਂ ਨਹੀਂ, ਮੈਂ ਕਹਿਣ ਦਿਆਂ ਉਹ ਜਿੱਦਾਂ
ਚਿੱਟੀ ਸਵਾਰੀ ਉਹੀ ਹੁੰਦੀ ਆ। ਇੱਕ ਬਣ ਜਾਂਦਾ, ਦੂਜਾ ਲਾ ਲੈਂਦੇ।
ਨਹੀਂ ਨਹੀਂ, ਉਹ ਨਹੀਂ, ਇਹ ਨਹੀਂ ਗੀ। ਕਾਲਾ ਘੋੜਾ ਚਿੱਟੀ ਸਵਾਰੀ, ਇੱਕ ਉਤਰੇ ਦੂਜੇ ਦੀ ਵਾਰੀ। ਦੱਸੋ। ਚਰਖਾ ਨਹੀਂ ਗਾ। ਗੋਪੀ, ਤੈਨੂੰ ਪਤਾ? ਦੱਸ।
ਮੈਨੂੰ ਕਿੱਥੋਂ ਪਤਾ ਹੋਊਗਾ?
ਕਿਉਂ, ਤੈਨੂੰ ਕਾਹਤੋਂ ਨਹੀਂ ਪਤਾ ਹੋ ਸਕਦਾ? ਦੱਸੋ ਦੱਸੋ ਬਈ।
ਜੱਸੇ ਨੂੰ ਪੁੱਛ ਲਾ।
ਪਿੰਡਾਂ ਵਾਲਿਆਂ ਨੂੰ ਤਾਂ ਪਤਾ ਖਾਸ ਕਰ। ਮਤਲਬ ਹਰ ਕਿਸੇ ਦੇ ਨਾਲ ਗੂੜਾ ਰਿਸ਼ਤਾ ਇਸ ਚੀਜ਼ ਦਾ।
ਠੀਕ ਆ।
ਹਰ ਕਿਸੇ ਬੰਦੇ, ਹਰ ਇੱਕ ਬੰਦੇ ਨਾਲ, ਹਰ ਇੱਕ ਘਰ ਦੇ ਨਾਲ ਰਿਸ਼ਤਾ ਹੈ ਇਸ ਚੀਜ਼ ਦਾ।
ਪੁੱਛ ਲਾ।
ਹਾਂਜੀ ਬਾਜੀ, ਇੱਧਰ ਆਓ, ਤੁਹਾਡੇ ਕੋਲੋਂ ਸਵਾਲ ਪੁੱਛੀਏ ਇੱਕ। ਕਾਲਾ ਘੋੜਾ ਚਿੱਟੀ ਸਵਾਰੀ, ਇੱਕ ਉਤਰੇ ਦੂਜੇ ਦੀ ਵਾਰੀ, ਇਹ ਕਿਹੜੀ ਚੀਜ਼ ਆ?
ਹਾਂਜੀ।
ਦੱਸੋ ਬਈ, ਦੱਸੋ ਦੱਸੋ।
ਹਾਂਜੀ, ਮੋਟਰਸਾਈਕਲ 'ਤੇ।
ਨਹੀਂ ਨਹੀਂ।
ਕੀ ਹੋ ਸਕਦਾ?
ਮਤਲਬ ਕਿ ਸਵਾਰੀ ਜਿਹੜੀ ਹੈ ਨਾ, ਇੱਕ ਉਤਰਦੀ ਹੈ, ਇੱਕ ਬਹਿ ਜਾਂਦੀ ਹੈ, ਫਿਰ ਉਹ ਉਤਰਦੀ ਹੈ, ਫਿਰ ਬਹਿ ਜਾਂਦੀ ਹੈ।
ਟੈਂਪੋ ਤੇ ਨਹੀਂ?
ਨਹੀਂ ਨਹੀਂ, ਟੈਂਪੋ ਤੇ ਤਾਂ ਜਿੰਨਾ ਚਿਰ ਪਹੁੰਚੇ ਨਾ, ਓਨਾ ਚਿਰ ਆਪਾਂ ਲਾਹੁੰਦੇ ਹੀ ਨਹੀਂ ਸਵਾਰੀ ਨੂੰ, ਇੱਥੇ ਲਾਹੁਣੀ ਪੈਂਦੀ ਆ।
ਹਾਂ। ਇਹ ਹੋ ਸਕਦਾ।
ਕਾਲਾ ਘੋੜਾ ਚਿੱਟੀ ਸਵਾਰੀ।
ਚਿੱਟੀ ਸਵਾਰੀ, ਇੱਕ ਉਤਰੇ ਦੂਜੇ ਦੀ ਵਾਰੀ।
ਪਤਾ ਨਹੀਂ ਭਾਜੀ ਮੈਨੂੰ ਤਾਂ ਇਸ ਚੀਜ਼ ਬਾਰੇ।
ਹਰ ਕਿਸੇ ਘਰ ਦੇ ਵਿੱਚ ਇਹ ਚੀਜ਼ ਵਰਤਣ ਵਾਲੀ ਆ, ਇਹ ਤੋਂ ਬਿਨਾਂ ਕੰਮ ਚੱਲਦਾ ਹੀ ਨਹੀਂ।
ਸਾਈਕਲ ਤੇ ਨਹੀਂ?
ਨਹੀਂ, ਸਾਈਕਲ ਤਾਂ ਆਪਾਂ ਨਾ ਵੀ ਵਰਤਾਂਗੇ ਤਾਂ ਵੀ ਚੱਲ ਜੂ ਕੰਮ।
ਹਾਂ।
ਮੋਟਰਸਾਈਕਲ ਤੇ ਬਹਿ ਜਾਂਗੇ, ਗੱਡੀ ਤੇ ਬਹਿ ਜਾਂਗੇ।
ਇੱਦਾਂ ਦੀ ਆ ਮਤਲਬ।
ਕਿੱਦਾਂ ਦੀ ਕਹਿਣ ਦੇ ਆ, ਹਰ ਘਰ 'ਚ ਰੋਜ਼ ਵਰਤਣ ਵਾਲੀ ਚੀਜ਼ ਆ, ਰੋਜ਼।
ਫੱਟੀ ਤੇ ਨਹੀਂ?
ਆਪਣੀ ਜ਼ਿੰਦਗੀ ਦਾ ਮੇਨ ਹਿੱਸਾ ਹੀ ਸਮਝ ਲਓ।
ਰੋਟੀ ਨਹੀਂ?
ਰੋਟੀ।
ਹਾਂ।
ਹੈ ਨਾ?
ਸਹੀ ਕਿਹਾ ਬਾਜੀ ਨੇ।
ਹਾਂ।
ਹਾਂਜੀ।
ਤਵਾ ਹੋ ਗਿਆ ਕਾਲਾ ਘੋੜਾ।
ਹਾਂ।
ਇੱਕ ਚਿੱਟੀ ਸਵਾਰੀ ਰੋਟੀ ਹੋ ਗਈ।
ਕੁਛ ਨਹੀਂ।
ਅੱਛਾ, ਹਾਂਜੀ।
ਇੱਕ ਉਤਰਦੀ ਆ, ਦੂਜੀ ਪਾ ਦਈਦੀ ਆ, ਫੇਰ ਉਤਰਦੀ, ਫੇਰ ਦੂਜੀ ਪਾ ਦਈਦੀ ਆ।
ਹਾਂਜੀ। ਹਾਂ। ਹਾਂਜੀ।
ਹਿੰਟ ਵਧੀਆ ਦੇ ਦਿੱਤਾ ਤਾਂ ਸਮਝ।
ਹਾਂ, ਮੈਂ ਦੇਖਿਆ ਇੱਕ ਪਹਿਲਾਂ ਵੀ ਸੀਗਾ, ਭਾਜੀ ਨੇ ਸਵਾਲ ਪਾਇਆ, ਮੈਂ ਦੇਖਿਆ ਸੀ ਫੇਸਬੁੱਕ ਤੇ।